ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅੱਜ ਦੀ ਇਹ ਖਬਰ ਸਿਰਫ ਹਮਲੇ ਦੀ ਜਾਂਚ ਨਹੀਂ, ਸਗੋਂ ਦੁਸ਼ਮਣ ਦੇ ਠਿਕਾਣਿਆਂ ਤੱਕ ਪਹੁੰਚੀ ਭਾਰਤ ਦੀ ਬਦਲੇ ਦੀ ਕਾਰਵਾਈ ਦੀ ਹੈ। ਪਹਿਲਗਾਮ ਹਮਲੇ ਦੀ ਜਾਂਚ ਵਿੱਚ ਮਿਲੀ ਵੱਡੀ ਸਫਲਤਾ, ਤਿੰਨ ਅੱਤਵਾਦੀਆਂ ਵਿੱਚੋਂ ਇੱਕ ਦੀ ਪਛਾਣ ਹੋ ਗਈ ਹੈ, ਨਾਂ ਹੈ ਸੁਲੇਮਨ ਸ਼ਾਹ। ਇਹ ਪੁਸ਼ਟੀ ਹੋਈ ਹੈ ਐਨਆਈਏ ਦੀ ਪਕੜ ਵਿੱਚ ਆਏ ਦੋ ਮੁਲਜ਼ਮਾਂ ਵੱਲੋਂ, ਪਰਵੇਜ਼ ਅਹਿਮਦ ਜੋਠਾਰ ਤੇ ਬਸ਼ੀਰ ਅਹਿਮਦ ਜੋਠਾਰ। ਇਹ ਦੋਵੇਂ ਸਥਾਨਕ ਲੋਕ ਹਮਲੇ ਵਾਲੇ ਦਿਨ ਤੋਂ ਪਹਿਲਾਂ ਤਿੰਨ ਅੱਤਵਾਦੀਆਂ ਨੂੰ ਪਨਾਹ ਦਿੰਦੇ ਰਹੇ। ਇਹਨਾਂ ਨੇ ਉਹਨਾਂ ਨੂੰ ਹਿਲ ਪਾਰਕ ਇਲਾਕੇ ਦੇ ਇੱਕ ਝੌਂਪੜੀ 'ਚ ਠਹਿਰਾਇਆ ਤੇ ਉਹਨਾਂ ਦੇ ਰੋਟੀ ਪਾਣੀ ਦਾ ਸਹੂਲਤ ਕੀਤੀ। ਤਿੰਨ ਅੱਤਵਾਦੀਆਂ 'ਚੋਂ ਇੱਕ ਦਾ ਨਾਂ ਸੁਲੇਮਨ ਹੈ, ਦੋ ਹੋਰ ਪਾਕਿਸਤਾਨੀ ਨਾਗਰਿਕ ਨੇ ਜਿਨ੍ਹਾਂ ਦਾ ਅਜੇ ਤੱਕ ਨਾਮ ਗੁਪਤ ਹੈ। ਇਹ ਸਾਰੇ ਜਿਹੜੇ ਅੱਤਵਾਦੀ ਸੀਗੇ, ਲਸ਼ਕਰ ਏ ਤੋਇਬਾ ਦੇ ਟੈਰਰ ਨੈਟਵਰਕ ਦੇ ਨਾਲ ਜੁੜੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਜੁਨੇਦ ਦੇ ਫੋਨ ਤੋਂ ਮਿਲੀਆਂ ਤਸਵੀਰਾਂ 'ਚ ਵੀ ਸੁਲੇਮਨ ਜੁਨੇਦ ਸੀ, ਜੋ ਪਿਛਲੇ ਸਾਲ ਐਨਕਾਊਂਟਰ 'ਚ ਮਾਰਿਆ ਗਿਆ। ਉਸ ਦੇ ਫੋਨ 'ਚੋਂ ਮਿਲੀਆਂ ਤਸਵੀਰਾਂ ਵਿੱਚ ਹਾਸ਼ਿਮ ਮੂਸਾ, ਤਲਾ ਭਾਈ ਜੁਨੇਦ ਤੇ ਸੁਲੇਮਨ ਸ਼ਾਹ ਸਪਸ਼ਟ ਨਜ਼ਰ ਆਉਂਦੇ ਨੇ। ਕੱਲ ਗ੍ਰਿਫਤਾਰ ਹੋਏ ਪਰਵੇਜ਼ ਤੇ ਬਸ਼ੀਰ ਨੂੰ ਜੰਮੂ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ 5 ਦਿਨਾਂ ਦੀ ਐਨਆਈਏ ਰਿਮਾਂਡ 'ਚ ਭੇਜ ਦਿੱਤਾ ਗਿਆ। ਹੁਣ ਐਨਆਈਏ ਨੇ ਉਹਨਾਂ ਨੂੰ ਲੈ ਕੇ ਉਸ ਹਾਈਡ ਆਊਟ ਤੱਕ ਜਾ ਸਕਦੀ ਹੈ ਜਿੱਥੇ ਇਹ ਅੱਤਵਾਦੀ ਲੁਕੇ ਹੋਏ ਸਨ, ਤਾਂ ਜੋ ਭੱਜਣ ਵਾਲੇ ਰੂਟ ਦੀ ਮੈਪਿੰਗ ਕੀਤੀ ਜਾ ਸਕੇ। ਇਹ ਹਮਲਾ 22 ਅਪ੍ਰੈਲ ਨੂੰ ਪਹਿਲਗਾਮ ਤੋਂ 6 ਕਿਲੋਮੀਟਰ ਦੂਰ ਬੈਸਰਨ ਘਾਟੀ ਵਿੱਚ ਹੋਇਆ। ਹਮਲੇ 'ਚ 26 ਪਰਯਟਕ ਮਾਰੇ ਗਏ ਤੇ 16 ਲੋਕਾਂ ਨੂੰ ਗੰਭੀਰ ਜ਼ਖਮੀ ਹੋਏ। ਮਜ਼ਹਬੀ ਪਛਾਣ ਦੇ ਆਧਾਰ ਤੇ ਨਿਸ਼ਾਨਾ ਬਣਾਇਆ ਗਿਆ ਇਸ ਹਮਲੇ ਦੇ ਵਿੱਚ ਭਾਰਤ ਨੇ ਇਸ ਨਰਸੰਹਾਰ ਦਾ ਜਵਾਬ ਦਿੱਤਾ 6 ਤੇ 7 ਮਈ ਦੀ ਰਾਤ 1:05 ਤੇ। ਇਸ ਕਾਰਵਾਈ ਦਾ ਨਾਂ ਰੱਖਿਆ ਗਿਆ ਸੀਗਾ ਆਪਰੇਸ਼ਨ ਸੰਦੂਰ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇਸ 'ਚ ਪੀਓਕੇ ਅਤੇ ਪਾਕਿਸਤਾਨ ਦੀਆਂ 9 ਅੱਤਵਾਦੀ ਟਿਕਾਣਿਆਂ ਤੇ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੇ ਵਿੱਚ 100 ਤੋਂ ਵੱਧ ਅੱਤਵਾਦੀ ਮਾਰੇ ਗਏ। ਹਮਲੇ 'ਚ ਜੋਸ਼-ਏ ਮੁਹੰਮਦ ਦੇ ਮੁਖੀ ਮੌਲਾਨਾ ਮਸੂਦ ਅਜ਼ਹਰ ਦੇ 10 ਪਰਿਵਾਰਕ ਮੈਂਬਰ ਤੇ 4 ਨਜ਼ਦੀਕੀ ਸਹਿਯੋਗੀ ਵੀ ਮਾਰੇ ਗਏ। ਕੁੱਲ 24 ਮਿਸਾਈਲਾਂ ਜਿਹੜੀਆਂ ਨੇ ਭਾਰਤ ਦੇ ਵੱਲੋਂ ਦਾਗੀਆਂ ਗਈਆਂ ਸੀਗੀਆਂ ਉਹਨਾਂ ਜਿਹੜੇ ਠਿਕਾਣਿਆਂ ਦੇ ਉੱਤੇ, ਤੇ ਇਹ ਸਿਰਫ ਹਮਲਾ ਹੀ ਨਹੀਂ, ਸਗੋਂ ਨੌਸੂਜੀ ਦੇ ਨਾਲ ਕੀਤਾ ਗਿਆ ਇੱਕ ਨਿਸ਼ਾਨਾ ਵੀ ਹੈ। ਦੁਸ਼ਮਣਾਂ ਨੂੰ ਸਿੱਧਾ ਸੰਦੇਸ਼ ਕਿ ਭਾਰਤ ਕਿਸੇ ਵੀ ਹਮਲੇ ਦਾ ਜਵਾਬ ਦੇਣਾ ਜਾਣਦਾ ਹੈ। ਤੁਹਾਨੂੰ ਦੱਸ ਦਈਏ ਕਿ ਗੋਲੀਆਂ ਨਾਲ, ਗੁੱਸੇ ਨਾਲ ਨਹੀਂ, ਪੂਰੀ ਯੋਜਨਾ ਦੇ ਨਾਲ ਇਹ ਹਮਲਾ ਕੀਤਾ ਗਿਆ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ ਇਸ ਹਮਲੇ ਨੂੰ ਲੈ ਕੇ, ਤੁਹਾਡੇ ਤੱਕ ਫਿਰ ਤੋਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।